ਇਹਨਾਂ ਨੂੰ ਮੈਂ ਸਬਕ ਸਿਖਾ ਹੀ ਦੇਵਾਂ। ਤੇ ਇਹਨਾਂ ਨੇ ਪੰਜਾਬ ਦੇ ਲੋਕ ਢੱਠੇ ਖੂਹ ਦੇ ਵਿੱਚ ਜਾਣ, ਬਸ ਜਿਉਣ ਚਾਹੇ ਮਰਨ, ਇਹੋ ਜਿਹੇ ਗਰੀਬ ਸਾਡੇ ਤੁਰੇ ਫਿਰਦੇ ਨੇ।
ਅੱਜ ਰੋਸ ਮਾਰਚ ਕੱਢਿਆ ਗਿਆ ਉਹਦੇ ਉੱਤੇ।
ਜਦੋਂ ਬਾਈ ਜੀ ਮੈਨੂੰ ਇਸ ਪ੍ਰੋਗਰਾਮ ਦਾ ਪਤਾ ਲੱਗਿਆ, ਇਹ ਮੇਰੇ ਕੋਲੇ ਘਰੇ ਕੁੜੀ ਆਈ ਸੀਗੀ ਬੁੱਧਵਾਰ ਨੂੰ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹਨਾਂ ਦੀ ਸਾਰੀ ਜੁੰਡਲੀ। ਹੈਲੋ,
ਹੈਲੋ, ਹਾਂਜੀ ਸਰ।
ਉਹ ਤੁਹਾਡੇ ਭਾਈ ਬੌਸ ਨਾਲ ਤਾਂ ਗੱਲ ਕਰਾ ਦਿਓ, ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ।
ਇਹ ਨਾਲ ਹੀ ਬੈਠਾ ਹੈ।
ਸਰ ਜੀ, ਤੁਸੀਂ ਦੱਸਿਆ ਹੀ ਨਹੀਂ ਸਵੇਰੇ, ਤੁਸੀਂ ਕਿਹਨਾਂ ਲਈ ਪੁੱਛਣਾ ਚਾਹੁੰਦੇ ਹੋ, ਕੀ ਗੱਲ?
ਆਹ ਜਿਹੜੀ ਕੁੜੀ ਨਾਲ ਗੱਲ ਕਰੋ ਜੀ ਨਾ, 37 ਲੱਖ ਦੀ ਠੱਗੀ ਮਾਰੀ ਹੈ।
ਤੁਸੀਂ ਫਰਾਂਸਿਸ ਨਾਲ ਗੱਲ ਕਰਵਾਓ, ਉਹ ਤੁਹਾਡੇ ਨਾਲ ਹੀ ਹੈ, ਸਾਨੂੰ ਸਾਰਾ ਪਤਾ ਹੈ, ਠੀਕ ਹੈ ਨਾ? ਜੇ ਕੋਈ ਹੋਰ ਫੋਨ ਕਰੇਗਾ ਨਾ ਤਾਂ ਉਹੀ ਫੋਨ ਚੱਕੇਗਾ। ਤੇ ਮੇਰਾ ਨਾਮ ਪੂਜਾ ਹੈ, ਮੇਰੇ ਹਸਬੰਡ ਦਾ ਨਾਮ ਅਮਰੀਕ ਸਿੰਘ ਹੈ। ਜਿਹੜੀ ਇਹਨਾਂ ਨੇ ਪੁੱਛੋ ਨਾ ਵੀ ਠੱਗੀ ਮਾਰੀ ਹੋਈ ਹੈ ਜਿਹੜੀ 37 ਲੱਖ 60 ਹਜ਼ਾਰ ਦੀ, ਉਹਦੇ ਰਿਗਾਰਡਿੰਗ ਗੱਲ ਕਰ ਰਹੇ ਨੇ। ਹਾਂਜੀ।
ਠੀਕ ਹੈ ਸਿਸਟਰ ਜੀ।
ਹਾਂਜੀ, ਕੈਨੇਡਾ ਦੇ ਨਕਲੀ ਵੀਜ਼ੇ ਲਗਵਾਏ ਸੀ ਨਾ।
ਨਹੀਂ ਨਹੀਂ ਸਿਸਟਰ, ਇਦਾਂ ਦੀ ਕੋਈ ਗੱਲ ਨਹੀਂ ਹੈ।
ਨਹੀਂ ਨਹੀਂ, ਬਿਲਕੁਲ।
ਇਹ ਜਿਹੜੀ ਸਾਰੀ ਤੁਹਾਡੀ ਗੱਲਬਾਤ ਆ ਮੀਡੀਆ ਕਵਰ ਕਰ ਰਹੀ, ਜਲੰਧਰ ਖੜੇ ਆ।
ਅਸੀਂ ਇੰਨੀ ਦੁਨੀਆ 'ਚ ਖੜੇ
ਆਏ ਇੰਨੀ ਦੁਨੀਆ ਖੜੀ ਆ ਜਲੰਧਰ ਅਸੀਂ।
ਸੰਗਤ ਬਹੁਤ ਜ਼ਿਆਦਾ ਦੇਖ ਰਹੀ ਹੈ।
ਸੰਗਤ ਦੇਖ ਰਹੀ ਆ ਤੁਹਾਡਾ ਸਾਰਾ, ਮੈਂ ਸਾਰਾ ਮੀਡੀਆ 'ਚ ਰੱਖਿਆ ਹੋਇਆ ਕੰਮ।
ਸਾਰਾ ਮੀਡੀਆ 'ਚ ਰੱਖਿਆ। ਇੱਕ ਤਾਂ ਜਲੂਸ ਆਪਣਾ ਕਿਉਂ ਕਢਵਾਈ ਜਾਂਦੇ ਹੋ, ਲੋਕਾਂ ਨਾਲ ਕਿਉਂ ਠੱਗੀਆਂ ਮਾਰਦੇ ਹੋ?
60-70 ਚੈਨਲ।
ਠੱਗੀ ਵਾਲੀ ਕੋਈ ਗੱਲ ਨਹੀਂ, ਤੁਸੀਂ ਸਵੇਰੇ ਕਾਲ ਕੀਤੀ ਨਾ, ਤੁਸੀਂ ਕੁਝ ਦੱਸਿਆ ਵੀ ਕਿਹਦੇ
ਦੱਸਿਆ ਜੇ ਪਿੱਠੀ ਦਾ ਗਿਆ ਮੈਂ ਇੱਥੇ ਆਉਂਦਾ ਹੀ ਕਿਉਂ? ਪੈਸੇ ਤਾਂ ਵੀ ਪੈਸੇ ਦੇ ਦੇ ਵੀ ਪੈਸੇ ਦੇ ਦੇ ਵਾਪਸ।
ਚਲੋ ਹੁਣ ਆ ਜਾਓ ਪੈਸੇ ਦੇ ਕੇ ਲੈ ਕੇ।
ਹੁਣ ਲਿਆ ਪੈਸੇ, ਹੁਣ ਕੀ ਹੁੰਦਾ, ਲਿਆ ਦੇ ਪੈਸੇ ਦੇ ਵਾਪਸ।
ਹੁਣ ਬਿੱਲੀ ਨੱਸ ਗਈ ਹੈ, ਬਿੱਲੀ ਨੱਸ ਗਈ ਹੁਣ। ਹੁਣ ਲੈ ਆਓ, ਅਸੀਂ ਆ ਜਾਂਦੇ ਹਾਂ ਉੱਥੇ। ਦੱਸੋ, ਠੱਗੀਆਂ ਮਾਰਨੀਆਂ ਜਾਣਦੇ ਆ ਤੁਸੀਂ ਮੈਡਮ? ਮੇਰਾ
ਇਹਦੀ ਫੋਟੋ ਮੈਂ ਦਿਖਾ ਰਿਹਾ ਜੀ, ਇਹਦੀ ਫੋਟੋ ਦਿਖਾ।
ਫੋਟੋ ਦਿਖਾਵਾਂਗੇ ਸਾਰਾ ਕੁਝ।
ਫੋਟੋ ਵੀ ਦਿਖਾਓ।
ਇਹ ਇਦਾਂ ਨਹੀਂ ਕਰੀਦਾ ਹੁੰਦਾ ਸਾਡੀ ਧੀਆਂ ਵਰਗੀਆਂ ਲੈ ਗਿਆ ਪੈਸੇ।
ਇਹਦੀ ਫੋਟੋ ਦਿਖਾਓ, ਇਹਦੀ ਮੀਡੀਆ ਸਾਰੇ ਦੀ ਫੋਟੋ ਇਹਦੀ ਤੁਹਾਨੂੰ ਇਹਦੀ ਫੋਟੋ ਵੀ ਦਿਖਾਉਣਾ ਜੀ ਤੁਹਾਨੂੰ ਸਾਰੀ। ਕਰਾ ਕਰਾ ਸਰ ਨਾਲ ਗੱਲ ਕਰਾ।
ਸਰ ਨਾਲ ਗੱਲ ਕਰਾ।
ਕਰਾ ਸਰ ਨਾਲ ਗੱਲ।
ਫੇਰ ਨਾ ਕਹੀਂ ਸਰ ਦੇ ਕੋਲੇ ਆਏ ਨਾ ਕਿ ਕਿਸੇ ਗਰੀਬ ਨਾਲ ਅਸੀਂ ਧੱਕਾ ਨਹੀਂ ਹੋਣ ਦੇਣਾ।
ਕਿਹੜੇ ਨੰਬਰ ਤੋਂ ਕਾਲ ਆਈ ਹੈ?
ਇਹ ਸੰਗਤ ਜੀ, ਉਹ ਲੋਕ ਬੰਦੇ ਹੈਗੇ ਆ ਜਿਹੜੇ ਠੱਗ ਲੋਕ।
ਕਰਾ।
ਸੰਗਤ ਜੀ, ਤੁਹਾਨੂੰ ਅਸੀਂ ਕਹਿੰਦੇ ਰਹਿੰਦੇ ਵੀ ਬਚ ਜਾਓ। ਆ ਕਰਾਰੀ ਕੱਢ ਤੇਰੀ ਕੁੜੀਆ।
ਫੋਨ ਕੱਟ ਦਿੱਤਾ।
ਹਾਂ, ਫੋਨ ਕੱਟਤਾ, ਕੱਟਤਾ ਜੀ, ਭੱਜ ਗਏ ਜੀ ਫੋਨ ਤੋਂ ਤਾਂ ਡਰਦੇ ਬੋਲੇ ਜਦੋਂ ਸੱਚ।
ਇਹ ਕੌਣ ਹੈ? ਇਹ ਲੇਡੀ ਦਾ ਨਾਮ ਕੀ ਹੈ? ਕੌਣ ਹੈਗੀ ਹੈ?
ਇਹ ਮੂਹਰੇ ਰੱਖੀਆਂ ਹੋਈਆਂ ਨੇ ਜੀ, ਇਹਨਾਂ ਨੇ ਮੂਹਰੇ ਰੱਖੀ।
ਮੂਹਰੇ ਜਿਹੜੇ ਚਮਚੇ ਜਿਹੇ ਰੱਖੇ ਹੁੰਦੇ ਉਹ ਆ।
ਇਹ ਫਰਾਂਸਿਸ ਹੈ, ਇਹ ਅੰਕੁਰ ਨਰੂਲਾ,
ਕਰਸੀ ਦਾ ਲੋਕ
ਆ ਦਿਖਾ ਆ ਦਿਖਾ ਦੇ, ਦਿਖਾ ਦੇ ਫੋਟੋ।
ਇਹ ਗੌਰਵ ਪ੍ਰਧਾਨ ਹੈ।
ਆ ਦੇਖੋ, ਆ ਖੜੀ ਆ ਸਾਰੀ ਜੁੰਡਲੀ ਜੀ, ਦਿਖਾ ਇੱਧਰ।
ਇਹ ਅੰਕੁਰ ਨਰੂਲਾ ਹੈ, ਇਹ ਗੌਰਵ ਪ੍ਰਧਾਨ ਹੈ।
ਆ ਖੜਾ ਹੈ।
ਇਹ ਹਾਂਜੀ, ਇਹ ਫਰਾਂਸਿਸ ਹੈ।
ਐਂ ਕਰਕੇ ਦਿਖਾ ਦੇ ਫੋਟੋ ਨੂੰ। ਆ ਖੜਾ ਜੀ।
ਮੈਡਮ, ਇੱਧਰ ਦੇਖਿਓ।
ਕੌਣ ਹੈ ਫਰਾਂਸਿਸ? ਹੱਥ ਲਗਾ ਕੇ ਦਿਖਾਓ।
ਆ ਖੱਟੀ ਯੈਲੋ ਸ਼ਰਟ ਵਾਲਾ।
ਇਹ ਯੈਲੋ ਸ਼ਰਟ, ਯੈਲੋ ਜੈਕਟ।
ਯਾਰ, ਕੀ ਕਰਦੇ ਆ ਅਨੀਸ਼?
ਇਹ ਸਾਰੀ ਜੁੰਡਲੀ ਖੜੀ ਆ, ਤਾਂ ਦੇਖ ਲਓ ਜੀ। ਮੈਂ ਫੋਟੋ
ਅੱਗੇ ਅੱਗੇ ਹੋਰ ਠੱਗ, ਬਹੁਤ ਵੱਡੀ ਠੱਗੀਆਂ ਦਾ ਮਤਲਬ ਕਿ ਪ੍ਰੋਗਰਾਮ ਇਹਨੇ ਬਣਾਇਆ ਹੋਇਆ, ਸਾਨੂੰ ਪਤਾ ਚੱਲਿਆ।
ਇਹ ਜਿਹੜਾ ਫਰਾਂਸਿਸ ਹੈ, ਇਹ ਕਿਹਨਾਂ ਨਾਲ ਤਾਲੁਕਾਤ ਰੱਖਦਾ?
ਹਾਂਜੀ।
ਇਹ ਦੱਸ ਬਾਈ, ਅੰਕੁਰ ਨਰੂਲਾ ਦਾ ਚੇਲਾ
ਇਹ ਅੰਕੁਰ ਨਰੂਲਾ ਮਿਨਿਸਟਰੀ ਦਾ ਸੇਵਾਦਾਰ ਹੈ।
ਇਹਨਾਂ ਵੱਲੋਂ ਕੀਤਾ ਕੀ ਗਿਆ ਐਕਚੁਅਲ?
ਕੀਤਾ ਜੀ, ਬਾਹਰ ਜਾਣ ਦੇ ਨਾਂ ਤੇ 37 ਲੱਖ ਦੀ ਠੱਗੀ ਮਾਰੀ ਹੈ ਜੀ।
ਅੱਛਾ ਜੀ।
40 ਟਿਕਟਾਂ ਦੇ ਤੇ ਜਾਲੀ ਵੀਜ਼ਾ ਦਿੱਤਾ, ਕੁੱਖ ਨਹੀਂ ਦਿੱਤਾ, ਬਸ ਪੈਸੇ ਲੈ ਲਏ। ਆਹ ਕੰਮ ਕੀਤਾ ਜੀ।